ਕਿ ਜਦੋਂ ਕੋਈ ਬੰਦਾ 15 ਸਾਲ ਦੀ ਉਮਰ ਕ੍ਰਾਸ ਕਰਦਾ ਤੇ ਜਦੋਂ ਤੱਕ ਉਹ ਵਿਆਹਿਆ ਨਹੀਂ ਜਾਂਦਾ, ਤੇ ਉਹ ਇਹ ਸਾਰੀਆਂ ਚੀਜ਼ਾਂ 'ਚ, ਇਹ ਸਾਰੇ ਫੇਸਿਸ 'ਚੋਂ ਆਪਣੀ ਜ਼ਿੰਦਗੀ 'ਚੋਂ ਲੰਘਦਾ ਹੈ। ਇਹ ਜ਼ਰੂਰੀ ਫੇਸਿਸ ਨੇ, ਬੰਦੇ ਨੂੰ ਬਹੁਤ ਕੁਝ ਸਿਖਾ ਕੇ ਜਾਂਦੇ ਨੇ। ਕਈ ਬੰਦਿਆਂ ਨੂੰ ਬਿਲਕੁਲ ਪਿਆਰ ਕਰਨ ਦੇ ਬਾਰੇ ਨਹੀਂ ਪਤਾ ਹੁੰਦਾ, ਉਹਨਾਂ ਨੂੰ ਪਿਆਰ ਕਰਨਾ ਆ ਜਾਂਦਾ ਹੈ। ਕਈਆਂ ਨੂੰ ਬਹੁਤ ਜ਼ਿਆਦਾ ਆਉਂਦਾ ਆ, ਉਹਨਾਂ ਨੂੰ ਰੱਬ ਕਹਿੰਦਾ ਕਿ ਥੋੜ੍ਹਾ ਘੱਟ ਕਰੋ।
ਇੱਕ ਡੇ ਨਹੀਂ ਚਾਹੀਦਾ ਹੁੰਦਾ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਕੋਈ ਤੁਹਾਡੇ ਲਈ ਇੰਪੋਰਟੈਂਟ ਹੈ, ਉਹਨੂੰ ਸਪੈਸ਼ਲ ਫੀਲ ਕਰਾਉਣ ਲਈ ਸਾਰਾ ਸਾਲ ਕਲੇਸ਼ ਦਾ ਤੇ ਇੱਕ ਮਹੀਨਾ ਪਿਆਰ ਦਾ।
ਜਿਨ੍ਹਾਂ ਕੋਲੇ ਮਾਵਾਂ ਹੈਗੀਆਂ ਘਰੇ ਤੇ ਪੇਰੈਂਟਸ ਹੈਗੇ ਨੇ, ਉਹਨਾਂ ਨੂੰ ਗੁਲਾਬਾਂ ਦੀ ਘੱਟ ਲੋੜ ਪੈਂਦੀ ਹੈ। ਇਕੱਲੇ ਪੰਜਾਬੀ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ। ਜੇ ਮੁੱਛ ਇਕੱਲੀ ਇਹ ਨਹੀਂ ਹੁੰਦੀ ਜਿਹੜੀ ਇਕੱਲੀ ਮੂੰਹ 'ਤੇ ਆਈ ਹੈ, ਮੁੱਛ ਹੁੰਦੀ ਗੈਰਤ। ਗੈਰਤ ਜ਼ਰੂਰੀ ਨਹੀਂ ਕਿ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਗੁਰੂਆਂ ਨੇ ਸਾਨੂੰ ਜਿਹੜੀਆਂ ਚੀਜ਼ਾਂ ਸਿਖਾਈਆਂ, ਉਹ ਇਹ ਸਿਖਾਈਆਂ ਨੇ ਕਿ ਬੰਦੇ ਦੀ ਗੈਰਤ ਜਿਹੜੀ ਆ, ਬੰਦਾ ਉਹਨੂੰ ਬਰਕਰਾਰ ਰੱਖਣਾ।
ਬਿਲਕੁਲ ਬਾਦਸ਼ਾਹ ਹੈ, ਦਿਲ ਦਾ ਬਾਦਸ਼ਾਹ ਹੋਣਾ ਜ਼ਰੂਰੀ ਹੈ ਤੇ ਆਪਣੀ ਆਰਟ 'ਚ ਬਹੁਤ ਬਲੀਵ ਕਰਦਾ, ਬਹੁਤ ਹਾਰਡ ਵਰਕਿੰਗ ਹੈ, ਮੈਨੂੰ ਲੱਗਦਾ ਜ਼ਰੂਰ ਬਾਦਸ਼ਾਹ ਹੈ।
ਡਾਇਲੋਗ ਹੈਗਾ, ਤੁਹਾਡੀ ਤਾਂ ਅੱਖਾਂ 'ਚ ਇੰਨਾ ਨਸ਼ਾ ਹੈਗਾ, ਤੁਸੀਂ ਨਸ਼ਾ ਕਿੱਥੋਂ ਖਤਮ ਕਰ ਦੋਗੇ?
ਹਾਂਜੀ, ਇਹ ਤਾਂ
ਕਿ ਅਸੀਂ ਇਨਸੀਡੈਂਟ ਦੇਖਦੇ ਹਾਂ, ਮਤਲਬ ਦੁਨੀਆ ਤੋਂ ਆਪਦੇ ਆਪ ਨੂੰ ਵਿਦਾ ਕਰ ਲੈਂਦੇ ਲੋਕ।
ਕਿ ਜਦੋਂ ਕੋਈ ਬੰਦਾ 15 ਸਾਲ ਦੀ ਉਮਰ ਕ੍ਰਾਸ ਕਰਦਾ ਤੇ ਜਦੋਂ ਤੱਕ ਉਹ ਵਿਆਹਿਆ ਨਹੀਂ ਜਾਂਦਾ, ਤੇ ਉਹ ਇਹ ਸਾਰੀਆਂ ਚੀਜ਼ਾਂ 'ਚ, ਇਹ ਸਾਰੇ ਫੇਸਿਸ 'ਚੋਂ ਆਪਣੀ ਜ਼ਿੰਦਗੀ 'ਚੋਂ ਲੰਘਦਾ ਹੈ। ਇਹ ਜ਼ਰੂਰੀ ਫੇਸਿਸ ਨੇ, ਬੰਦੇ ਨੂੰ ਬਹੁਤ ਕੁਝ ਸਿਖਾ ਕੇ ਜਾਂਦੇ ਨੇ। ਕਈ ਬੰਦਿਆਂ ਨੂੰ ਬਿਲਕੁਲ ਪਿਆਰ ਕਰਨ ਦੇ ਬਾਰੇ ਨਹੀਂ ਪਤਾ ਹੁੰਦਾ, ਉਹਨਾਂ ਨੂੰ ਪਿਆਰ ਕਰਨਾ ਆ ਜਾਂਦਾ ਹੈ। ਕਈਆਂ ਨੂੰ ਬਹੁਤ ਜ਼ਿਆਦਾ ਆਉਂਦਾ ਆ, ਉਹਨਾਂ ਨੂੰ ਰੱਬ ਕਹਿੰਦਾ ਕਿ ਥੋੜ੍ਹਾ ਘੱਟ ਕਰੋ। ਸੋ ਇਹ ਲਰਨਿੰਗ ਫੇਸਿਸ ਹੁੰਦੇ ਨੇ। ਸੋ ਉੱਦਾਂ ਹੀ ਇਸ ਫਿਲਮ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਸ ਫੇਸ ਨੂੰ ਟੱਚ ਕੀਤਾ ਜਾਵੇ ਜਿਹੜਾ ਰਿਲੇਟੇਬਲ ਹੋਵੇ ਹਰ ਬੰਦੇ ਦੀ ਆਮ ਜ਼ਿੰਦਗੀ ਦੇ ਨਾਲ।
ਕਿਉਂਕਿ ਡੇ ਵੀ ਚੱਲ ਰਹੇ ਨੇ ਅੱਜ ਕੱਲ੍ਹ, ਰੋਜ਼ ਡੇ ਚੱਲ ਰਿਹਾ ਹੁਣ, ਹਨਾ, ਉਹ ਚੀਜ਼ਾਂ ਵੀ ਬੜੀਆਂ ਹੁਣ ਜਿਹੜੀ ਇਹ ਗਾਣਿਆਂ ਨੂੰ ਲੈ ਕੇ ਉਹ ਵੀ ਰੀਲਾਂ ਚੱਲ ਰਹੀਆਂ ਨੇ ਕਿ ਹੁਣ ਜਿਹੜੇ ਦਿਨ ਸ਼ੁਰੂ ਹੋਣ ਵਾਲੇ ਨੇ ਤੇ ਉਹ ਚੀਜ਼ ਨੂੰ ਵੀ ਬੜੀ ਇੰਪੋਰਟੈਂਟ ਹੁੰਦੀ।
ਹਾਂਜੀ, ਬਿਲਕੁਲ, ਬਟ ਓਨੈਸਟਲੀ ਮੈਂ ਹਾਲਮਾਰਕ ਡੇਜ਼ ਤੇ ਬਲੀਵ ਨਹੀਂ ਕਰਦੀ। Valentine's Day, Father Day, special day, ਇੱਕ ਡੇ ਨਹੀਂ ਚਾਹੀਦਾ ਹੁੰਦਾ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਕੋਈ ਤੁਹਾਡੇ ਲਈ ਇੰਪੋਰਟੈਂਟ ਹੈ, ਉਹਨੂੰ ਸਪੈਸ਼ਲ ਫੀਲ ਕਰਾਉਣ ਲਈ ਸਾਰਾ ਸਾਲ ਕਲੇਸ਼ ਦਾ ਤੇ ਇੱਕ ਮਹੀਨਾ ਪਿਆਰ ਦਾ, ਗੁਲਾਬ ਚੱਕ ਕੇ। But the songs are doing well and effort ਵੀ ਬੜਾ ਗਿਆ ਹੈ ਤੇ all that we want is that ਲੋਕੀ ਸਾਡੀ ਫਿਲਮ ਨੂੰ ਐਕਸੈਪਟ ਕਰਨ, ਪਿਆਰ ਕਰਨ ਤੇ ਉਹਨੂੰ ਬਲੌਕਬਸਟਰ ਬਣਾ ਦੇਣ।
ਨਸੀਬਾਂ ਨੂੰ ਮਿਲਦੇ ਨੇ, ਸਾਡੇ ਤਾਂ ਜਦੋਂ ਕਹਿੰਦੇ ਨੇ ਵੈਲੈਂਟਾਈਨ ਹੁੰਦਾ ਸੀ ਤਾਂ ਉਹ ਜਿਹੜੇ ਹੁੰਦੇ ਸੀ ਨਸੀਬ ਉਹ ਵੀ ਫੁੱਟ ਜਾਂਦੇ ਹੁੰਦੇ ਸੀ।
ਹਾਂਜੀ, ਇਹ ਵੀ ਗੱਲ ਆ, ਪਰ ਜਦੋਂ ਜਿਨ੍ਹਾਂ ਕੋਲੇ ਮਾਵਾਂ ਹੈਗੀਆਂ ਘਰੇ ਤੇ ਪੇਰੈਂਟਸ ਹੈਗੇ ਨੇ, ਉਹਨਾਂ ਨੂੰ ਗੁਲਾਬਾਂ ਦੀ ਘੱਟ ਲੋੜ ਪੈਂਦੀ ਹੈ। ਕਿ ਜਦੋਂ ਕੋਈ ਬੰਦਾ 15 ਸਾਲ ਦੀ ਉਮਰ ਕ੍ਰਾਸ ਕਰਦਾ ਤੇ ਜਦੋਂ ਤੱਕ ਉਹ ਵਿਆਹਿਆ ਨਹੀਂ ਜਾਂਦਾ, ਤੇ ਉਹ ਇਹ ਸਾਰੀਆਂ ਚੀਜ਼ਾਂ 'ਚ, ਇਹ ਸਾਰੇ ਫੇਸਿਸ 'ਚੋਂ ਆਪਣੀ ਜ਼ਿੰਦਗੀ 'ਚੋਂ ਲੰਘਦਾ ਹੈ। ਇਹ ਜ਼ਰੂਰੀ ਫੇਸਿਸ ਨੇ, ਬੰਦੇ ਨੂੰ ਬਹੁਤ ਕੁਝ ਸਿਖਾ ਕੇ ਜਾਂਦੇ ਨੇ। ਕਈ ਬੰਦਿਆਂ ਨੂੰ ਬਿਲਕੁਲ ਪਿਆਰ ਕਰਨ ਦੇ ਬਾਰੇ ਨਹੀਂ ਪਤਾ ਹੁੰਦਾ, ਉਹਨਾਂ ਨੂੰ ਪਿਆਰ ਕਰਨਾ ਆ ਜਾਂਦਾ ਹੈ। ਕਈਆਂ ਨੂੰ ਬਹੁਤ ਜ਼ਿਆਦਾ ਆਉਂਦਾ ਆ, ਉਹਨਾਂ ਨੂੰ ਰੱਬ ਕਹਿੰਦਾ ਕਿ ਥੋੜ੍ਹਾ ਘੱਟ ਕਰੋ। ਸੋ ਇਹ ਲਰਨਿੰਗ ਫੇਸਿਸ ਹੁੰਦੇ ਨੇ। ਸੋ ਉੱਦਾਂ ਹੀ ਇਸ ਫਿਲਮ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਸ ਫੇਸ ਨੂੰ ਟੱਚ ਕੀਤਾ ਜਾਵੇ ਜਿਹੜਾ ਰਿਲੇਟੇਬਲ ਹੋਵੇ ਹਰ ਬੰਦੇ ਦੀ ਆਮ ਜ਼ਿੰਦਗੀ ਦੇ ਨਾਲ।
ਕਿਉਂਕਿ ਡੇ ਵੀ ਚੱਲ ਰਹੇ ਨੇ ਅੱਜ ਕੱਲ੍ਹ, ਰੋਜ਼ ਡੇ ਚੱਲ ਰਿਹਾ ਹੁਣ, ਹਨਾ, ਉਹ ਚੀਜ਼ਾਂ ਵੀ ਬੜੀਆਂ ਹੁਣ ਜਿਹੜੀ ਇਹ ਗਾਣਿਆਂ ਨੂੰ ਲੈ ਕੇ ਉਹ ਵੀ ਰੀਲਾਂ ਚੱਲ ਰਹੀਆਂ ਨੇ ਕਿ ਹੁਣ ਜਿਹੜੇ ਦਿਨ ਸ਼ੁਰੂ ਹੋਣ ਵਾਲੇ ਨੇ ਤੇ ਉਹ ਚੀਜ਼ ਨੂੰ ਵੀ ਬੜੀ ਇੰਪੋਰਟੈਂਟ ਹੁੰਦੀ।
ਹਾਂਜੀ, ਬਿਲਕੁਲ, ਬਟ ਓਨੈਸਟਲੀ ਮੈਂ ਹਾਲਮਾਰਕ ਡੇਜ਼ <laughs> ਤੇ ਬਲੀਵ ਨਹੀਂ ਕਰਦੀ। Valentine's Day, Father Day, special day, ਇੱਕ ਡੇ ਨਹੀਂ ਚਾਹੀਦਾ ਹੁੰਦਾ। ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਕੋਈ ਤੁਹਾਡੇ ਲਈ ਇੰਪੋਰਟੈਂਟ ਹੈ, ਉਹਨੂੰ ਸਪੈਸ਼ਲ ਫੀਲ ਕਰਾਉਣ ਲਈ ਸਾਰਾ ਸਾਲ ਕਲੇਸ਼ ਦਾ ਤੇ ਇੱਕ ਮਹੀਨਾ ਪਿਆਰ ਦਾ, ਗੁਲਾਬ ਚੱਕ ਕੇ। But the songs are doing well and effort ਵੀ ਬੜਾ ਗਿਆ ਹੈ, ਤੇ all that we want is that ਲੋਕੀ ਸਾਡੀ ਫਿਲਮ ਨੂੰ ਐਕਸੈਪਟ ਕਰਨ, ਪਿਆਰ ਕਰਨ ਤੇ ਉਹਨੂੰ ਬਲੌਕਬਸਟਰ ਬਣਾ ਦੇਣ।
ਨਸੀਬਾਂ ਨੂੰ ਮਿਲਦੇ ਨੇ, ਸਾਡੇ ਤਾਂ ਜਦੋਂ ਕਹਿੰਦੇ ਨੇ ਵੈਲੈਂਟਾਈਨ ਹੁੰਦਾ ਸੀ ਤਾਂ ਉਹ ਜਿਹੜੇ ਹੁੰਦੇ ਸੀ ਨਸੀਬ, ਉਹ ਵੀ ਫੁੱਟ ਜਾਂਦੇ ਹੁੰਦੇ ਸੀ।
ਹਾਂਜੀ, ਇਹ ਵੀ ਗੱਲ ਆ, ਪਰ ਜਦੋਂ ਜਿਨ੍ਹਾਂ ਕੋਲੇ ਮਾਵਾਂ ਹੈਗੀਆਂ ਘਰੇ ਤੇ ਪੇਰੈਂਟਸ ਹੈਗੇ ਨੇ, ਉਹਨਾਂ ਨੂੰ ਗੁਲਾਬਾਂ ਦੀ ਘੱਟ ਲੋੜ ਪੈਂਦੀ ਆ।